ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਤੁਹਾਨੂੰ ਆਪਾਂ ਜੰਗੀ ਦਮਾਲੇ ਦਾ ਬੁੰਗਾ ਸਾਹਿਬ ਬੰਨ੍ਹਣਾ ਸਿਖਾਉਂਦੇ ਹਾਂ। ਤੁਸੀਂ ਸਾਰੇ ਕੇਸ ਆਪਣੇ ਅੱਗੇ ਵਾਲੀ ਸਾਈਡ ਨੂੰ ਕਰ ਲੈਣੇ ਆ। ਜਿਹੜੀ ਨੀਚੇ ਕੇਸਕੀ ਬੰਨ੍ਹਣੀ ਆ ਥੋੜ੍ਹੀ ਜਿਹੀ, ਉਹ ਹੈਗੀ ਆ ਜੀ ਡੇਢ ਮੀਟਰ। ਤੇ ਤੁਸੀਂ ਸਾਰਾ ਪੱਲਾ ਪਿੱਛੇ ਨੂੰ ਸੁੱਟ ਦੇਣਾ ਵਾ। ਜਿੰਨੇ ਤੁਹਾਡੇ ਕੇਸ ਆ, ਤੁਸੀਂ ਉਨੀ ਕੇਸਕੀ ਅੱਗੇ ਨੂੰ ਰੱਖਣੀ ਆ ਕਿ ਆਪਣੇ ਉਨੇ ਕੇਸਾਂ ਵਿੱਚ ਕੇਸਕੀ ਨਾ ਕਵਰ ਹੋ ਜਾਣ ਆਪਣੇ। ਜਦੋਂ ਆਪਾਂ ਨੇ ਜੂੜਾ ਕਰਨਾ, ਦੇਖੋ ਤੁਸੀਂ ਜਿੰਨੀ ਆਪਣੇ ਕੇਸ ਆ ਉਨੀ ਆਪਾਂ ਕੇਸਕੀ ਅੱਗੇ ਨੂੰ ਛੱਡੀ ਸੀਗੀ। ਤੇ ਜੂੜਾ ਤੁਸੀਂ ਹਮੇਸ਼ਾ ਸੈਂਟਰ ਵਿੱਚ ਕਰਨਾ ਵਾ ਤੇ ਕਰਨਾ ਥੋੜ੍ਹਾ ਢਿੱਲਾ ਜਿਹਾ ਵਾ, ਜ਼ਿਆਦਾ ਟਾਈਟ ਨਹੀਂ ਕਰਨਾ। ਪਹਿਲਾਂ ਤੁਸੀਂ ਸਾਰੇ ਕੇਸ ਆਪਣੇ ਕੇਸਕੀ ਦੇ ਅੰਦਰ ਕਵਰ ਕਰ ਲੈਣੇ ਆ। ਉਸ ਤੋਂ ਬਾਅਦ ਜਿਹੜਾ ਜੂੜਾ ਕਰਨਾ ਆਪਾਂ ਕਰਨਾ ਚੌੜਾਈ ਵਿੱਚ ਆ ਤੇ ਪੂਰਾ ਸਿਰ ਦੇ ਲਾਸਟ ਵਿੱਚ ਕਰਨਾ ਵਾ ਕਿ ਆਪਣੇ ਪਿੱਛੋਂ ਦੀ ਲੈਂਥ ਪੂਰੀ ਬਰਾਬਰ ਹੋਵੇ ਬੇਸ ਦੀ ਤੇ ਦਮਾਲੇ ਦੀ। ਜਿੰਨੇ ਤੁਹਾਡੇ ਕੇਸ ਆ, ਉਸ ਹਿਸਾਬ ਨਾਲ ਤੁਹਾਡਾ ਜਿਹੜਾ ਆਹ ਵਾਲਾ ਇੱਧਰੋਂ ਜੂੜੇ ਵਾਂਗੂ ਆਪਾਂ ਗੋਲ ਇੱਧਰੋਂ ਦੀ ਘੁਮਾ ਕੇ ਬੇਸ ਨੂੰ ਰੈਡੀ ਕਰਾਂਗੇ। ਤੇ ਇਹ ਸਟਾਰਟਿੰਗ ਤੁਸੀਂ ਇੱਦਾਂ ਹੀ ਕਰਨੀ ਆ ਆਪਣੇ ਦਮਾਲੇ ਦੀ। ਇਹਦੇ ਨਾਲ ਕੀ ਆ, ਆਪਣੇ ਦਮਾਲੇ ਦੀ ਗ੍ਰਿਪ ਬਣੀ ਰਹਿੰਦੀ ਆ ਥੱਲੋਂ ਦੀ। ਜਦ ਬੇਸ ਆਪਣਾ ਟਾਈਟ ਹੁੰਦਾ ਵਾ ਤੇ ਦਮਾਲਾ ਵੀ ਆਪਣਾ ਟਾਈਟ ਸਜਾ ਹੁੰਦਾ। ਹੁਣ ਜਿੱਥੇ ਆਪਾਂ ਜੂੜਾ ਕੀਤਾ ਹੋਇਆ, ਥੱਲੇ ਆਪਾਂ ਕੰਘਾ ਸਾਹਿਬ ਲਗਾ ਦੇਣਾ ਵਾ। ਉਹਦੇ ਨਾਲ ਕੀ ਆ, ਆਪਣਾ ਕੇਸ ਵੀ ਜਿਹੜੇ ਪਿੱਛੋਂ ਨਿਕਲਦੇ ਸਾਰੇ ਸੈੱਟ ਹੋ ਜਾਣੇ ਆ। ਹੁਣ ਇੱਕ ਲੜ ਆਪਾਂ ਇੱਦਾਂ ਉੱਪਰੋਂ ਦੀ ਘੁਮਾ ਲਿਆ, ਜਿਹਦੇ ਨਾਲ ਆਪਣਾ ਬੇਸ ਟਾਈਟ ਹੋ ਜਾਣਾ। ਉਸ ਤੋਂ ਬਾਅਦ ਦੋ ਲੜ ਜਿਹੜੇ ਆਪਾਂ ਆਪਣੇ ਸਿਰ ਦੇ ਉੱਤੋਂ ਦੀ ਇੱਦਾਂ ਘੁਮਾਵਾਂਗੇ ਮੱਥੇ ਦੇ ਕੋਲੋਂ ਦੀ, ਤੇ ਬਾਕੀ ਜਿਹੜਾ ਬੇਸ ਆਪਾਂ ਦੂਜੇ ਕੱਪੜੇ ਨਾਲ ਬੰਨਾਂਗੇ ਅੱਗੇ। ਤੇ ਉਸ ਦੀ ਲੈਂਥ ਹੋਊਗੀ ਜੀ ਚਾਰ ਮੀਟਰ। ਹੁਣ ਦੇਖੋ, ਇਹਨੂੰ ਵੀ ਆਪਾਂ ਤਿਰਛਾ ਕਰਕੇ ਬੰਨਾਂਗੇ। ਇਹ ਹੈਗਾ ਵਾ ਸਿੰਗਲ। ਤਿਰਛਾ ਕਰਕੇ ਉੱਪਰੋਂ ਦੀ ਲਿਆਉਣਾ, ਥੱਲੇ ਵਾਲੇ ਬੇਸ ਨੂੰ ਕਵਰ ਕਰ ਲਿਆ ਤੇ ਇਹਨੂੰ ਇੱਦਾਂ ਘੁਮਾ ਕੇ ਕੰਨ ਵਿੱਚ ਫਸਾ ਕੇ ਦੂਜਾ ਲੜ ਉੱਪਰੋਂ ਦੀ ਘੁਮਾ ਲੈਣਾ। ਪਹਿਲਾਂ ਦੋ ਲੜ ਜਾਂ ਇੱਕ ਲੜ ਆਪਾਂ ਸਿਰ ਦੇ ਉੱਤੋਂ ਹੀ ਕੱਢਾਂਗੇ ਤਾਂ ਕਿ ਜਿਹੜੇ ਆਪਣੇ ਬੇਸ ਦੀ ਗ੍ਰਿਪ ਬਣ ਜਾਵੇ ਤੇ ਆਪਣਾ ਬੇਸ ਹਿੱਲੇ ਨਾ। ਜਿੱਦਾਂ ਆਪਾਂ ਵੀ ਸ਼ੇਪ 'ਚ ਵੀ ਇੱਕ ਵਾਰੀ ਇੱਧਰੋਂ ਘੁਮਾ ਸਕਦੇ ਹਾਂ, ਇੱਕ ਲੜ ਇੱਧਰੋਂ ਦੀ, ਇੱਕ ਲੜ ਪਰਲੀ ਪਾਸੋਂ ਦੀ, ਕਿ ਦੋਨੋਂ ਸਾਈਡ ਗ੍ਰਿਪ ਬਣੀ ਰਹੇ, ਕਿਸੇ ਪਾਸੇ ਵੀ ਆਪਣਾ ਬੇਸ ਢਿੱਲਾ ਨਾ ਰਵੇ। ਤੇ ਉਸ ਤੋਂ ਬਾਅਦ ਤੁਸੀਂ ਇੱਦਾਂ ਕਰਨ ਤੋਂ ਬਾਅਦ ਇੱਕ ਲੜ ਉੱਪਰ ਨੂੰ ਖੋਲ੍ਹ ਕੇ ਛੱਡੀ ਜਾਣਾ ਵਾ ਉੱਪਰ ਨੂੰ ਬੇਸ ਵੱਲ ਨੂੰ, ਤੇ ਸਾਫ਼ ਪਾਸਾ ਥੱਲੇ ਰੱਖੀ ਜਾਣਾ ਵਾ। ਜਿੰਨਾ ਵੀ ਕੱਪੜਾ ਤੁਹਾਡਾ ਬਚਦਾ ਵਾ ਉੱਪਰ ਨੂੰ ਕਰੀ ਜਾਣਾ ਵਾ। ਤੁਸੀਂ ਥੋੜ੍ਹਾ ਜਿਹਾ ਪੱਲਾ ਆਪਣਾ ਨੀਚੇ ਰੱਖਣਾ। ਜਿਸ ਤਰ੍ਹਾਂ ਮੈਂ ਸੇਮ ਵੀਡੀਓ ਵਿੱਚ ਕਰਦਾ ਪਿਆ ਵਾਂ, ਤੁਸੀਂ ਵੀ ਸੇਮ ਇੱਦਾਂ ਟਰਾਈ ਕਰਨਾ ਤੇ ਤੁਹਾਡਾ ਵੀ ਇੱਦਾਂ ਜੰਗੀ ਦਮਾਲੇ ਵਾਸਤੇ ਬੇਸ ਇੱਦਾਂ ਦਾ ਰੈਡੀ ਹੋ ਜਾਊਗਾ। ਹੁਣ ਦੇਖੋ, ਤੁਸੀਂ ਜਿੰਨਾ ਕੁ ਤੁਹਾਨੂੰ ਉੱਚਾ ਚਾਹੀਦਾ ਬੇਸ, ਤੁਸੀਂ ਉਸ ਹਿਸਾਬ ਨਾਲ ਇਹਨੂੰ ਕਰੀ ਜਾਣਾ ਵਾ। ਜਿੱਦਾਂ ਹੁਣ ਮੈਨੂੰ ਘੱਟ ਉੱਚਾ ਚਾਹੀਦਾ ਵਾ ਤੇ ਮੈਂ ਦੋ ਚਾਰ ਲੜ ਜਿਹੜੇ ਕੱਢ ਲਏ ਅੱਗੋਂ ਪਿੱਛੋਂ ਵੀ। ਤੁਸੀਂ ਅੱਗੇ ਵਾਲੀ ਸਾਈਡ ਤੋਂ ਵੀ ਜਦੋਂ ਕਵਰ ਕਰਨਾ, ਉਦੋਂ ਵੀ ਕੱਪੜਾ ਉੱਪਰ ਨੂੰ ਛੱਡ ਦੇਣਾ ਵਾ, ਪਿੱਛੇ ਵਾਲੀ ਸਾਈਡ ਤੋਂ ਜਦੋਂ ਕਵਰ ਕਰਨਾ ਵਾ, ਉਦੋਂ ਵੀ ਕੱਪੜਾ ਉੱਪਰ ਨੂੰ ਛੱਡ ਦੇਣਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਇਕੱਠੇ ਕਰਕੇ ਇੱਦਾਂ ਆਪਾਂ ਅੱਗੇ ਨੂੰ ਪ੍ਰੈਸ ਕਰ ਲੈਣਾ ਤੇ ਦੇਖੋ ਆਪਣਾ ਉੱਪਰੋਂ ਦੀ ਬੇਸ ਕਿੱਦਾਂ ਰੈਡੀ ਹੋ ਗਿਆ। ਤੁਹਾਨੂੰ ਇੱਦਾਂ ਨਹੀਂ ਪਤਾ ਲੱਗਣਾ, ਜਦੋਂ ਪ੍ਰੋਪਰ ਰੈਡੀ ਹੋਊਗਾ ਤੁਹਾਨੂੰ ਫਿਰ ਪਤਾ ਲੱਗੂਗਾ। ਠੀਕ ਹੈ ਜੀ। ਤੇ ਇਸ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਇਹਦੇ ਨਾਲ ਹੀ ਆਪਾਂ ਅੱਗੇ ਦੋ ਕੁ ਦਿਨਾਂ ਬਾਅਦ ਦਮਾਲਾ ਸਾਹਿਬ ਦੀ ਵੀਡੀਓ ਪਾਵਾਂਗੇ।
ਜੋ ਕਿ ਇਸ ਬੇਸ ਤੋਂ ਬਣਿਆ ਹੋਊਗਾ, ਠੀਕ ਹੈ ਜੀ। ਤੇ ਉਦੋਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜੂਗਾ ਕਿ ਆਪਾਂ ਬੇਸ ਕਿਸ ਤਰੀਕੇ ਨਾਲ ਸਜਾਇਆ ਸੀ ਤੇ ਕਿਸ ਤਰੀਕੇ ਨਾਲ ਦਮਾਲੇ ਵਿੱਚ ਦਿਖਦਾ ਵਾ ਬੇਸ। ਹੁਣ ਤੁਸੀਂ ਦੋਨੋਂ ਸਾਈਡਾਂ ਤੋਂ ਕਵਰ ਕਰ ਲੈਣਾ ਇੱਦਾਂ ਵੀ ਸ਼ੇਪ ਵਾਂਗੂ ਕਿ ਆਪਣਾ ਬੇਸ ਜਿਹੜਾ ਟਿਕਿਆ ਰਵੇ। ਇਹ ਲੜ ਆਪਾਂ ਤਾਂ ਇੱਦਾਂ ਲਗਾ ਰਹੇ ਹਾਂ ਕਿਉਂਕਿ ਜਦੋਂ ਆਪਾਂ ਦਮਾਲਾ ਬੰਨ੍ਹਣਾ ਵਾ ਤੇ ਉਹਦੇ ਆਪਾਂ ਨੂੰ ਸਿੰਗਲ ਸਿੰਗਲ ਲੜ ਲਗਾਉਣੇ ਪੈਣ। ਨੀਚੋਂ ਦੀ ਜਦੋਂ ਬੇਸ ਦਾ ਲੜ ਵੱਧ ਜਾਂਦੇ ਆ, ਆਪਾਂ ਇੱਦਾਂ ਲਗਾ ਸਕਦੇ ਹਾਂ। ਹੁਣ ਦੇਖੋ, ਦੋ ਲੜ ਤੁਹਾਡੇ ਸਾਹਮਣੇ ਇੱਦਾਂ ਆਪਾਂ ਲਗਾ ਕੇ ਆਪਣਾ ਬੇਸ ਰੈਡੀ ਕਰ ਲਿਆ, ਠੀਕ ਹੈ ਜੀ। ਜੇ ਤੁਹਾਨੂੰ ਬੇਸ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਕੇ ਜਾਇਓ ਚੈਨਲ ਨੂੰ, ਤੇ ਕੋਸ਼ਿਸ਼ ਕਰਿਆ ਕਰੋ ਸਾਰੀ ਵੀਡੀਓ ਪੂਰੀ ਦੇਖਿਆ ਕਰੋ। ਹੁਣ ਦੇਖੋ, ਬੈਕ ਸਾਈਡ ਤੋਂ ਆਪਣਾ ਪੂਰਾ ਪਲੇਨ ਆ ਬੇਸ। ਬਾਕੀ ਕਿਸੇ ਵੀਰ ਨੂੰ ਕੋਈ ਪ੍ਰੋਬਲਮ ਆ, ਕਮੈਂਟ ਕਰਕੇ ਦੱਸੋ, ਤੁਹਾਨੂੰ ਆਪਾਂ ਰਿਪਲਾਈ ਜ਼ਰੂਰ ਕਰਾਂਗੇ ਉਸ ਚੀਜ਼ ਦਾ, ਠੀਕ ਹੈ ਜੀ। ਦਮਾਲੇ ਦੀ ਵੀਡੀਓ ਜ਼ਰੂਰ ਦੇਖੋ, ਤੁਹਾਨੂੰ ਮੈਂ ਲਿੰਕ ਦੇ ਦੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।